ਸੂਬੇ ਦੀ ਕਾਨੂੰਨ ਵਿਵਸਥਾ ਲਗਾਤਾਰ ਵਿਗੜਦੀ ਜਾ ਰਹੀ ਹੈ। ਨਿ日ਨ ਲੁੱਟ ਖੋਹ ਤੇ ਗੋਲੀਬਾਰੀ ਦੀਆਂ ਘਟਨਾਵਾਂ ਹੋ ਰਹੀਆਂ ਹਨ ਦੂਜੇ ਪਾਸੇ 19 ਸਾਲ ਦੇ ਨੌਜਵਾਨ ਰਬ ਵਿੱਚ ਪਿਸਤੋਲਾਂ ਪਾ ਕੇ ਕੰਮ ਰਿਹਾ ਹੈ ਹਨ। ਥਾਣਾ ਸਿਟੀ ਗੁਰਦਾਸਪੁਰ ਦੀ ਪੁਲਿਸ ਨੇ ਸਪੈਸ਼ਲ ਸੈੱਲ ਦੇ ਅਧਿਕਾਰੀ ਗੁਰਵਿੰਦਰ ਸਿੰਘ ਸੰਗਠ ਦੇ ਸਹਿਯੋਗ ਨਾਲ ਦੋ ਐਸੇ ਹੀ ਨੌਜਵਾਨਾਂ ਨੂੰ ਦੋ ਪਿਸਤੋਲਾਂ ਸਮੇਤ ਗ੍ਰਿਫਤਾਰ ਕੀਤਾ ਹੈ। ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਜੀਡੀਐ ਨਿਜਾਬ ਦਿਸ਼ਾ ਨਿਰਦੇਸ਼ ਅਧੀਨ ਸ਼ਹਿਰ ਵਿੱਚ ਛੱਕੀ ਤੇ ਭੜੇਪੁਰਸਨ ਦੀ ਚੈਕਿੰਗ ਸੌਂਦੀ ਨਾਕਬੰਦੀ ਕੀਤੀ ਹੋਈ ਸੀ ਜਿਸ ਦੌਰਾਨ ਪੁਲਿਸ ਪਾਰਟ ਨੇ ਦੋ ਛੱਕੀ ਵਿਅਕਤੀਆਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਕੀਤੀ ਜਿਨ੍ਹਾਂ ਕੋਲੋਂ ਦੋ ਪਿਸਟਲ 32 ਬੋਰ ਸਮੇਤ ਮੈਗਜ਼ੀਨ ਤੇ ਇੱਕ ਜਿੰਦਾ ਕਾਰਤੂਸ ਬਰਾਮਦ ਹੋਇਆ ਜਿਨ੍ਹਾਂ ਨੇ ਆਪਣਾ ਨਾਮ ਹਰਕੀਰਤ ਸਿੰਘ ਤੇ ਨਿਤਿਸ਼ ਕੁਮਾਰ ਦੱਸਿਆ ਜਿਨ੍ਹਾਂ ਦੇ ਖਿਲਾਫ ਥਾਣਾ ਸਿਟੀ ਗੁਰਦਾਸਪੁਰ ਵਿੱਚ ਐਫਆਈਆ ਨੰਬਰ 56 ਅੰਡਰ ਸੈਕਸ਼ਨ 25 ਜਿੰਦਾ ਨਾਟ ਆਰਮੈਟ ਰਜਿਸਟਰਡ ਕੀਤੀ ਗਈ ਹੈ ਦੋਸ਼ ਨੂੰ ਮਾਨਜੋਗ ਅਦਾਲਤ ਵਿੱਚ ਪੇਸ਼ ਕਰਕੇ ਨਜ਼ਰਮਾਨ ਹਾਸਲ ਕਰਕੇ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਵੇਗੀ ਇਹਨਾਂ ਕੋਲ ਪੁੱਛਿਆ ਜਾਵੇਗਾ ਕਿ ਇਹ ਪਿਸਤਲ ਕਿੱਥੋਂ ਲੈ ਕੇ ਆਏ ਤੇ ਕਿਸ ਮਕਸਦ ਲਈ ਲੈ ਕੇ ਸਰ ਸਪੈਸ਼ਲ ਕਿਹੜੀ ਮੇਡ ਦੇ ਹੈਗੇ ਨੇ ਇਹਦਾ ਕੰਟਰੀ ਮੇਡ ਪਤਾ ਲੱਗਾ ਕਿ ਕੋਈ ਵਾਰਦਾਤ ਨੂੰ ਜਾਮਿਨ ਕਿਹੜੀ ਫਰਾਜ ਹੈ ਕਿਉਂ ਨਹੀਂ ਜੇ ਕੋਈ ਗੱਲ ਸਾਹਮਣੇ ਨਹੀਂ ਆਈ ਪੁੱਛਗਿੱਛ ਦੌਰਾਨ ਨਹੀਂ ਪੁੱਛਗਿੱਛ ਬਰੀਕੀ ਨਾਲ ਪੁੱਛਗਿੱਛ ਕਰਾਂਗੇ ਵੀ ਇਹਨਾਂ ਕਿਸੇ ਵਾਰਦਾਤ ਨੂੰ ਅੰਜਾਮ ਨਹੀਂ ਦਿੱਤਾ ਕਿ ਨਹੀਂ ਕਿਸੇ ਨਾਲ ਸਬੰਧਤ ਹੈ ਕਿ ਨਹੀਂ ਕੋਈ ਗੈਂਗ ਜਾਨ ਨਹੀਂ ਅਜੇ ਕੋਈ ਗੱਲ ਸਾਹਮਣੇ ਨਹੀਂ ਆਈ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਉਮਰ ਕਿੰਨੀ ਕਿੰਨੀ ਕੀ ਕੀ ਕੰਮ ਕਰਦੇ ਆ ਇਹ ਇੱਕ ਤੇ 골ਡਨ ਕਾਲਜ ਵਿੱਚ ਇੰਜੀਨੀਅਰਿੰਗ ਕਰਦਾ ਦੋਨਾਂ ਦੀ ਉਮਰ 19 ਸਾਲ ਹੈ 골ਡਨ ਕਾਲਜ ਕੌਣ ਕਰਦਾ ਇੰਜੀਨੀਅਰਿੰਗ ਕਰਦਾ ਹਰਕੀਰਤ ਸਿੰਘ ਇੰਜੀਨੀਅਰ ਕਰਦਾ ਇੰਜੀਨੀਅਰਿੰਗ ਕਿਹੜੇ ਸੈਮੈਸਟਰ ਚ ਹੈ ਫਸਟ ਫਸਟ ਸੈਮੈਸਟਰ ਦੂਸਰਾ ਮੁੜਾ ਦੂਸਰਾ ਪਾਸ 2 ਕਰਕੇ ਵੇਲਾ ਪੜਦਾ ਨਹੀਂ ਹੈ ਕੋਈ ਪਹਿਲਾ ਮੁਕਾਦਮਾ ਦਰਜ ਹੋਣੇ ਨਹੀਂ ਅਜੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ ਨਵੇਂ ਨੇ ਕਿਵੇਂ ਲੋ ਬਿਲਕੁਲ ਆ ਜੋ ਭਰਾਚਾ ਵਾਕਿਆਹੀਂ ਸਬੰਧਤ ਥਾਣੇ ਤੋਂ ਇਹਨਾਂ ਦਾ ਰਿਕਾਰਡ ਹਾਸਲ ਕਰ ਰਹੇ ਇਹ ਲਗਾ ਕੇ ਰੱਖੇ ਸੀ ਇਹ ਕਿਤੇ ਜਾਂ ਨਹੀਂ ਇਹਨਾਂ ਦੇ ਡੱਬੇ ਵਿੱਚੋਂ ਮਿਲੇ ਜਦੋਂ ਉਹਨਾਂ ਦੀ ਨਾਕਾਬੰਦੀ ਰਨ ਚੈਕਿੰਗ ਕੀਤੀ ਇਹਨਾਂ ਦੇ ਡੱਬੇ ਵਿੱਚੋਂ ਹੀ ਇਹ ਦੋਨੋਂ ਇਕੱਠੇ ਸੀਗੇ ਦੋਨੋਂ ਇਕੱਠੇ ਆ ਰਹੇ ਸੀ ਮੌਕੇ ਤੇ ਜਿਹਨੇ ਫੜਿਆ ਹੋਣਾ ਕੀ ਨਾਂ ਦੇ ਸਾਡੇ ਪੁਲਿਸ ਪਾਰਟੀ ਹਰਜਿੰਦਰ ਸਿੰਘ ਐਸਆਈ ਸੀ ਤੇ ਨਾਲ ਉਹ ਪੁਲਿਸ ਪਾਰਟੀ ਸੀ ਨਾਲ ਸਾਡੇ ਜਿਹੜੇ ਸਪੈਸ਼ਲ ਬ੍ਰਾਂਚ ਦੇ ਸਬ ਇਨਸਪੈਕਟਰ ਗੁਰਿੰਦਰ ਸਿੰਘ ਓਸੀ ਸੀ ਸੀ